ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਬੰਧਨ ਕਾਟੇ ਆਪ ਪ੍ਰਭ, ਹੋਆ ਕਿਰਪਾਲ। ਦੀਨ ਦਿਆਲ ਪ੍ਰਭ ਪਾਰ ਬ੍ਰਹਮ, ਤਾ ਕੀ ਨਦਰ ਨਿਹਾਲ। ਬੰਧਨ ਕਾਟੇ ਆਪ ਪ੍ਰਭ, ਹੋਆ ਕਿਰਪਾਲ।
ਦੀਨ ਦਿਆਲ ਪ੍ਰਭ ਪਾਰ ਬ੍ਰਹਮ, ਤਾਕੀ ਨਦਰ ਨਿਹਾਲ। ਗੁਰ ਪੂਰੈ ਕਿਰਪਾ ਕਰੀ, ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਭਇਆ, ਪ੍ਰਭ ਧਿਆਵਨ ਜੋਗ। ਰਹਾਉ। ਔਖਦ ਹਰ ਕਾ ਨਾਮ ਹੈ, ਜਿਤ ਰੋਗ ਨ ਵਿਆਪੈ। ਸਾਧ ਸੰਗ ਮਨ ਤਨ ਹਿਤੈ, ਫਿਰ ਦੂਖ ਨ ਜਾਪੈ। ਹਰ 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 ਜਾਪੀਐ, ਅੰਤਰ ਲਿਵ ਲਾਈ। ਕਿਲ ਵਿਖ ਉਤਰਹਿ ਸੁਧ ਹੋਏ, ਸਾਧੂ ਸਰਣਾਈ। ਸੁਨਤ ਜਪਤ ਹਰ ਨਾਮ ਜਸ, ਤਾਕੀ ਦੂਰ ਬਲਾਈ। ਮਹਾ ਮੰਤਰ ਨਾਨਕ ਕਥੈ, ਹਰ ਕੇ ਗੁਣ ਗਾਈ। ਸੁਨਤ ਜਪਤ ਹਰ ਨਾਮ ਜਸ, ਤਾਕੀ ਦੂਰ ਬਲਾਈ। ਮਹਾ ਮੰਤਰ ਨਾਨਕ ਕਥੈ, ਹਰ ਕੇ ਗੁਣ ਗਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਸਾਧ ਸੰਗਤ ਜੀਓ, ਆਪ ਜੀ ਸਾਰੇ ਹੀ ਮਹਾਂਪੁਰਖਾਂ ਦੇ ਇਸ ਅਸਥਾਨ ਤੇ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਤਿਨਾਂ ਮਹਾਂਪੁਰਖਾਂ ਦੀ ਪਿਆਰੀ ਯਾਦ ਮਨਾਉਂਦਿਆਂ ਹੋਇਆਂ ਸਾਲਾਨਾ ਇਸ ਵਿਸ਼ੇਸ਼ ਸਮਾਗਮ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਬੜੇ ਪਿਆਰ ਸਹਿਤ ਆਪ ਜੀ ਨੇ ਸਾਧ ਸੰਗਤ ਜੀਓ ਕੀਰਤਨ ਸਰਵਨ ਕੀਤਾ ਹੈ, ਜਿਹਦੇ ਬਾਰੇ ਸਤਿਗੁਰਾਂ ਨੇ ਬਾਣੀ ਵਿੱਚ ਬਚਨ ਕੀਤਾ ਹੈ, ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਉਸ ਪਵਿੱਤਰ ਕੀਰਤਨ ਨੂੰ ਆਪ ਜੀ ਨੇ ਸ਼ਰਵਣ ਕਰਕੇ ਆਪਣਾ ਜੀਵਨ ਸਫਲਾ ਕੀਤਾ ਹੈ। ਉਪਰੰਤ ਗੁਰੂ ਕੇ ਸਵਾਰਿਓ, ਜੋ ਇਸ ਪਵਿੱਤਰ ਅਸਥਾਨ ਤੇ ਸਤਿਗੁਰਾਂ ਜੀ ਨੇ ਅੱਜ ਹੁਕਮਨਾਮਾ ਬਖਸ਼ਿਸ਼ ਕੀਤਾ, ਉਸ ਪਵਿੱਤਰ ਹੁਕਮਨਾਮੇ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ ਔਰ ਸਾਰੇ ਬੜੀ ਇਕਾਗਰਤਾ ਨਾਲ, ਪਿਆਰ ਨਾਲ ਗੁਰੂ ਕੇ ਸ਼ਬਦ ਦੀ ਵਿਚਾਰ ਸ਼ਰਵਣ ਕਰਨ ਵਾਸਤੇ ਗੁਰੂ ਕੇ ਸਵਾਰਿਓ ਜੁੜ ਬੈਠੇ ਹੋ। ਆਓ ਸਾਰੇ ਮਨੋਬਿਰਤੀਆਂ ਇਕਾਗਰਚਿਤ ਕਰਦਿਆਂ ਹੋਇਆਂ ਸ਼ਬਦ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਮਾਈ ਭਾਈ ਇੱਕ ਵਾਰੀ ਰਸਨਾ ਕਰੋ ਪਵਿੱਤਰ, ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਫਿਰ ਬਖਸ਼ਿਸ਼ ਕਰੋ ਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਹਾਂਜੀ,
ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾ।
ਇਹ ਪਵਿੱਤਰ ਬਚਨ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਬਿਲਾਵਲ ਇੱਕ ਸ਼ੁੱਧ ਰਾਗ ਹੈ। ਇਸ ਸ਼ੁੱਧ ਰਾਗ ਵਿੱਚ ਗੁਰੂ ਸਾਹਿਬ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ ਅੱਠ ਸੌ ਚੌਦਾਂ ਤੇ ਇਸ ਪਵਿੱਤਰ ਬਚਨ ਨੂੰ ਉਚਾਰਨ ਕੀਤਾ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖ ਰਸਨਾ ਤੋਂ ਇਹ ਉਚਾਰਨ ਕੀਤਾ ਹੋਇਆ ਪਵਿੱਤਰ ਬਚਨ ਹੈ।
ਬੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ।
ਗਰੀਬ ਨਵਾਜ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਜਿਹਦੇ ਤੇ ਪੂਰੇ ਸਤਿਗੁਰਾਂ ਨੇ ਕਿਰਪਾ ਕਰ ਦਿੱਤੀ, ਜਿਹਨੂੰ ਉਹਨਾਂ ਨੇ ਨਾਮ ਦੀ ਦਾਤ ਬਖਸ਼ਿਸ਼ ਕੀਤੀ, ਜਿਨ੍ਹਾਂ ਨੇ ਨਾਮ ਗੁਰੂ ਦਾ ਬਖਸ਼ਿਆ ਜਪ ਲਿਆ, ਉਹਨਾਂ ਦੇ ਸਾਰੇ ਬੰਧਨ ਮੇਰੇ ਪਾ ਵਾਹਿਗੁਰੂ ਜੀ ਨੇ ਕੱਟ ਦਿੱਤੇ। ਸਾਧ ਸੰਗਤ, ਅਨੇਕਾਂ ਪ੍ਰਕਾਰ ਦੇ ਬੰਧਨ ਹਨ ਜਿਹੜੇ ਜੀਵ ਨੂੰ ਗੁਰੂ ਕੇ ਸਵਾਰੋ ਪਏ ਹੋਏ ਨੇ। ਵਿਕਾਰਾਂ ਦੇ ਬੰਧਨ ਹਨ, ਪਰਿਵਾਰ ਦੇ ਗੁਰੂ ਕੇ ਸਵਾਰਿਓ ਇਹ ਜਿਹੜੀਆਂ ਦੇ ਮੋਹ ਵਿੱਚ ਫਸ ਕੇ ਇਹ ਵੀ ਬਹੁਤ ਵੱਡਾ ਬੰਧਨ ਹੈ। ਜਦੋਂ ਪਰਮਾਤਮਾ ਦੀ ਯਾਦ ਤੋਂ ਜਿਹੜੀ ਚੀਜ਼ ਸਾਨੂੰ ਰੋਕੇ, ਇਹਦਾ ਮਤਲਬ ਅਸੀਂ ਉਹਦੀ ਪਕੜ ਵਿੱਚ ਹਾਂ। ਨਾਨਾ ਪ੍ਰਕਾਰ ਦੇ ਬੰਧਨ ਹਨ ਜਿਹੜੇ ਸਾਡਾ ਮਨ ਉਹਨਾਂ ਬੰਧਨਾਂ ਵਿੱਚ ਹਮੇਸ਼ਾ ਬੱਝਾ ਰਹਿੰਦਾ ਹੈ। ਪਰ ਜਿਹੜੇ ਨਾਮ ਦੀ ਕਮਾਈ ਕਰਦੇ ਹਨ, ਪਰਮੇਸ਼ਵਰ ਦਾ ਨਾਮ ਜਪਦੇ ਹਨ, ਸਤਿਗੁਰੂ ਕਹਿੰਦੇ ਉਹਨਾਂ ਦੇ ਬੰਧਨ ਮੇਰਾ ਵਾਹਿਗੁਰੂ ਆਪ ਕੱਟਦਾ ਹੈ ਔਰ ਉਹਨਾਂ ਦੇ ਜੀਵਨ ਦੀ ਅੰਗ ਸੰਗ ਪਰਮਾਤਮਾ ਆਪ ਸਹਾਇਤਾ ਕਰਦਾ ਹੈ। ਚੇਤੇ ਰੱਖਣਾ ਗੁਰੂ ਕੇ ਸਵਾਰਿਓ, ਵਾਹਿਗੁਰੂ ਹਮੇਸ਼ਾ ਸਹਾਈ ਹੁੰਦਾ ਹੈ, ਪਰ ਉਹਦਾ ਸਹਾਈ ਹੋਵੇਗਾ ਜਿਹੜਾ ਉਸ ਪਰਮਾਤਮਾ ਦੀ ਸਿਫਤ ਵਿੱਚ ਜੁੜੇਗਾ, ਜਿਹੜਾ ਉਹਦੇ ਨਾਮ ਵਿੱਚ ਜੁੜੇਗਾ, ਜਿਹੜਾ ਉਹਦੀ ਆਗਿਆ ਵਿੱਚ ਰਹੇਗਾ। ਸਤਿਗੁਰੂ ਕਹਿਣ ਲੱਗੇ ਪਰਮਾਤਮਾ ਉਹਦੀ ਅੰਗ ਸੰਗ ਸਹਾਇਤਾ ਕਰਦਾ ਹੈ, ਉਹਨੂੰ ਸਾਰੇ ਬੰਧਨਾਂ ਤੋਂ ਮੁਕਤ ਕਰਦਾ ਹੈ।
ਦੀਨ ਦਿਆਲ ਪ੍ਰਭ ਪਾਰ ਬ੍ਰਹਮ, ਤਾ ਕੀ ਨਦਰ ਨਿਹਾਲ।
ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਦੀਨਾਂ ਤੇ ਦਇਆ ਕਰਨ ਵਾਲਾ ਹੈ। ਗਰੀਬ ਨਵਾਜ ਉਸ ਨੂੰ ਪੁਕਾਰਿਆ ਜਾਂਦਾ ਹੈ, ਉਹ ਦੀਨਾਂ ਤੇ ਦਇਆ ਕਰਦਾ ਹੈ, ਦਿਆਲੂ ਹੈ। ਉਹ ਪਾਰ ਬ੍ਰਹਮ ਹੈ, ਉਹਦੀ ਕੋਈ ਸੀਮਾ ਨਹੀਂ ਹੈ, ਇੰਨਾ ਵਿਸ਼ਾਲ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਉਹਦੀ ਨਜ਼ਰ ਜਿਸ ਜੀਵ ਤੇ ਹੋ ਗਈ, ਉਹ ਨਜ਼ਰੀ ਨਜ਼ਰ ਨਿਹਾਲ ਹੋ ਗਿਆ ਔਰ ਉਹਨੇ ਆਪਣੀ ਨਜ਼ਰ ਨਾਲ, ਆਪਣੀ ਬਖਸ਼ਿਸ਼ ਦੇ ਨਾਲ ਜੀਵ ਦੇ ਬੰਧਨ ਜਿਹੜੇ ਸਨ ਸਾਰੇ ਕੱਟ ਦਿੱਤੇ। ਸਾਧ ਸੰਗਤ, ਇਹ ਸ਼ਬਦ ਨਜ਼ਰ ਗੁਰਬਾਣੀ ਵਿੱਚ ਬਹੁਤ ਵਾਰੀ ਆਇਆ ਹੈ, ਜਿਸ ਦੇ ਅਰਥ ਕਿਰਪਾ ਹਨ, ਰਹਿਮਤ ਹਨ, ਜਿਹਦੇ ਅਰਥ ਹਨ ਕਿ ਪਰਮਾਤਮਾ ਖੁਸ਼ ਹੋ ਜਾਏ ਜਿਹਦੇ ਤੇ ਉਹਨੇ ਆਪਣੀ ਨਜ਼ਰ ਕਰ ਦਿੱਤੀ, ਮਿਹਰ ਕਰ ਦਿੱਤੀ। ਕਹਿਣ ਲੱਗੇ ਉਸ ਦੀ ਸਹਾਇਤਾ ਉਸਨੇ ਕੀਤੀ ਔਰ ਉਹਨੂੰ ਬੰਧਨਾਂ ਤੋਂ ਮੁਕਤ ਕਰਕੇ ਸਦਾ ਲਈ ਆਪਣਾ ਬਣਾ ਲਿਆ।
ਗੁਰ ਪੂਰੈ ਕਿਰਪਾ ਕਰੀ, ਕਾਟਿਆ ਦੁਖ ਰੋਗ।
ਕਹਿਣ ਲੱਗੇ ਪੂਰੇ ਸਤਿਗੁਰਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਰੇ ਜਿਹੜੇ ਰੋਗ ਜੀਵ ਨੂੰ ਲੱਗੇ ਸਨ ਉਹ ਦੁੱਖ ਰੋਗ ਕੱਟ ਦਿੱਤਾ। ਸਭ ਤੋਂ ਵੱਡਾ ਰੋਗ ਗੁਰੂ ਕੇ ਸਵਾਰੋ ਕਿਹੜਾ ਹੈ? ਭਾਵੇਂ ਸਰੀਰ ਦੇ ਰੋਗ ਵੀ ਬੜੇ ਭਿਆਨਕ ਮੰਨੇ ਗਏ ਨੇ ਔਰ ਬਹੁਤ ਭਿਆਨਕ ਭਿਆਨਕ ਦੀਰਘ ਦੀਰਘ ਰੋਗ ਮੰਨੇ ਗਏ ਨੇ, ਪਰ ਉਹਨਾਂ ਵਿੱਚੋਂ ਮਨ ਕਰਕੇ ਮਨ ਦਾ ਇੱਕ ਜਿਹੜਾ ਰੋਗ ਹੈ ਉਹ ਬਹੁਤ ਭਿਆਨਕ ਹੈ। ਉਹ ਰੋਗ ਹੈ ਹਉਮੈ ਦਾ ਰੋਗ। ਔਰ ਉਸ ਰੋਗ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਉਹ ਰੋਗ ਕਦੀ ਵੀ ਬੰਦੇ ਨੂੰ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦਾ। ਹਉਮੈ ਦਾ ਸਭ ਤੋਂ ਵੱਡਾ ਵਿਗਾੜ ਹੈ। ਅਸੀਂ ਸਤਿਗੁਰਾਂ ਦਾ ਪਵਿੱਤਰ ਬਚਨ ਪੜ੍ਹਦੇ ਹਾਂ, ਸਾਹਿਬ ਨੇ ਉਸ ਹਉਮੈ ਦੇ ਰੋਗ ਨੂੰ ਦੀਰਘ ਰੋਗ ਕਿਹਾ ਹੈ। ਦੀਰਘ ਦਾ ਮਤਲਬ ਇਹ ਹੈ ਜਿਸ ਦਾ ਇਲਾਜ ਨਾ ਹੋਵੇ। ਸਤਿਗੁਰੂ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ, ਬਹੁਤ ਭਿਆਨਕ ਰੋਗ ਹੈ। ਇਹਦਾ ਇਲਾਜ ਸੰਸਾਰ ਵਿੱਚ ਕਿਸੇ ਵੀ ਹਸਪੀਟਲ ਵਿੱਚ, ਹਸਪਤਾਲ ਵਿੱਚ, ਡਿਸਪੈਂਸਰੀ ਵਿੱਚ ਨਹੀਂ ਹੋ ਸਕਦਾ। ਫਿਰ ਸਤਿਗੁਰਾਂ ਤੋਂ ਪੁੱਛਿਆ ਗਿਆ, ਮਹਾਰਾਜ ਕਿਰਪਾ ਕਰੋ, ਇਹ ਭਿਆਨਕ ਰੋਗ ਅਗਰ ਕਿਸੇ ਨੂੰ ਲੱਗ ਜਾਏ ਤਾਂ ਉਸ ਰੋਗ ਦਾ, ਇਸ ਰੋਗ ਦਾ ਨਿਪਟਾਰਾ ਕਿਵੇਂ ਹੋ ਸਕਦਾ? ਕੋਈ ਨਾ ਕੋਈ ਤਾਂ ਇਲਾਜ ਤੁਸੀਂ ਕਿਰਪਾ ਕਰਕੇ ਦੱਸੋ। ਤਾਂ ਗੁਰੂ ਸਾਹਿਬ ਜੀ ਨੇ ਬੜੀ ਦਿਆਲਤਾ ਕੀਤੀ, ਕਹਿਣ ਲੱਗੇ ਭਾਵੇਂ ਇਹ ਦੀਰਘ ਰੋਗ ਹੈ, ਭਿਆਨਕ ਰੋਗ ਹੈ, ਪਰ ਦਾਰੂ ਵੀ ਪ੍ਰਮਾਤਮਾ ਨੇ ਇਹਦੇ ਵਿੱਚ ਰੱਖਿਆ ਹੋਇਆ, ਦਵਾ ਵੀ ਇਹਦੇ ਵਿੱਚ ਰੱਖੀ ਹੈ। ਪੁੱਛਿਆ ਸਤਿਗੁਰੂ ਦਵਾ ਕਿਹੜੀ ਹੈ? ਤਾਂ ਗੁਰੂ ਸਾਹਿਬ ਬਚਨ ਕਰਦੇ ਨੇ, ਜਿਹੜਾ ਸ਼ਬਦ ਦੀ ਕਮਾਈ ਕਰਦਾ ਹੈ, ਭਾਵ ਨਾਮ ਦੀ ਕਮਾਈ ਕਰਦਾ ਹੈ, ਮੂਲ ਮੰਤਰ ਦੀ ਕਮਾਈ ਕਰਦਾ ਹੈ, ਗੁਰ ਮੰਤਰ ਦੀ ਕਮਾਈ ਕਰਦਾ ਹੈ, ਗੁਰਬਾਣੀ ਦਾ ਅਭਿਆਸ ਕਰਦਾ ਹੈ, ਕਹਿ ਲੱਗੇ ਉਹ ਇਸ ਹਉਮੈ ਦੇ ਰੋਗ ਤੋਂ ਬਚ ਜਾਂਦਾ ਹੈ। ਸਭ ਤੋਂ ਵੱਡੀ ਔਖਦ ਹੈ ਰੱਬ ਦਾ ਨਾਮ ਜਪਣਾ। ਬਚਨ ਹੈ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ।
ਦਾਰੂ ਵੀ ਇਹਦੇ ਵਿੱਚ ਹੈ। ਦਾਰੂ ਕਿਹੜਾ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜੇ ਕਿਧਰੇ ਮਾਲਕ ਕਿਰਪਾ ਕਰ ਦੇਵੇ, ਬਖਸ਼ਿਸ਼ ਕਰ ਦੇਵੇ, ਕਿਸੇ ਨੂੰ ਆਪਣੇ ਸ਼ਬਦ ਦੀ ਕਮਾਈ ਬਖਸ਼ ਦੇਵੇ, ਨਾਮ ਦੀ ਕਮਾਈ ਬਖਸ਼ ਦੇਵੇ, ਗੁਰੂ ਕੇ ਸਵਾਰਿਓ ਉਹਦਾ ਹਉਮੈ ਦਾ ਰੋਗ ਕੱਟਿਆ ਜਾਂਦਾ ਹੈ। ਇਹ ਕਿਰਪਾ ਕੇਵਲ ਤੇ ਕੇਵਲ ਗੁਰੂ ਕਰਦਾ ਹੈ। ਤਾਂ ਹੀ ਤੇ ਆਪਾਂ ਬਾਣੀ ਵਿੱਚ ਗੁਰੂ ਨੂੰ ਵੈਦ ਪੜ੍ਹਿਆ, ਅਸੀਂ ਦਰਸ਼ਨ ਕਰਦੇ ਹਾਂ, ਸਤਿਗੁਰਾਂ ਨੇ ਬਾਣੀ ਵਿੱਚ ਗੁਰੂ ਨੂੰ ਵੈਦ ਆਖਿਆ ਹੈ। ਔਖਦ ਨਾਮ ਨੂੰ ਕਿਹਾ, ਰੋਗ ਹਉਮੈ ਨੂੰ ਆਖਿਆ। ਅਸੀਂ ਬਚਨ ਪੜ੍ਹਦੇ ਹਾਂ ਸਤਿਗੁਰੂ ਜੀ ਦਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਅਵਖੁਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਮੇਰਾ ਗੁਰੂ ਪੂਰਾ ਵੈਦ ਹੈ, ਕਿਰਪਾ ਕਰਦਾ ਜਦੋਂ ਸਿੱਖ ਤੇ ਉਹਨੂੰ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ, ਔਰ ਨਾਮ ਦੀ ਦਾਤ ਬਖਸ਼ਿਸ਼ ਕਰਕੇ ਉਹਦੇ ਹਉਮੈ ਦੇ ਰੋਗ ਨੂੰ ਹਮੇਸ਼ਾ ਲਈ ਸਤਿਗੁਰੂ ਜੀ ਦੂਰ ਕਰ ਦਿੰਦੇ ਹਨ। ਇਹ ਗੁਰੂ ਦੀ ਦਿਆਲਤਾ ਹੈ। ਔਰ ਗੁਰੂ ਕੇ ਸਵਾਰਿਓ, ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ, ਇਸ ਹਉਮੈ ਦੇ ਰੋਗ ਕਰਕੇ ਜੀਵ ਦਾ ਪਰਮਾਤਮਾ ਤੋਂ ਜਿਹੜਾ ਹੈ ਇੱਕ ਵਖੇਵਾ ਪਿਆ ਹੋਇਆ। ਹਉਮੈ ਖਤਮ ਹੋ ਜਾਏ ਕੋਈ ਵਖੇਵਾ ਨਹੀਂ, ਇਹ ਉਹਦਾ ਹੀ ਰੂਪ ਹੈ। ਜਿਵੇਂ ਆਪਾਂ ਪਾਣੀ ਵਿੱਚ ਬੁਲਬੁਲਾ ਹੈ, ਹੈ ਤੇ ਪਾਣੀ ਦਾ ਰੂਪ, ਪਰ ਭਾਸਦਾ ਪਾਣੀ ਤੋਂ ਵੱਖਰਾ ਹੈ। ਕਿਉਂ? ਉਹਦੇ ਵਿੱਚ ਹਵਾ ਭਰੀ ਗਈ, ਉਹਦੇ ਵਿੱਚ ਹਵਾ ਦਾ ਦੋਸ਼ ਹੈ। ਹਵਾ ਦੇ ਦੋਸ਼ ਕਰਕੇ ਪਾਣੀ ਦਾ ਰੂਪ ਹੋਣ ਦੇ ਬਾਵਜੂਦ ਵੀ ਉਹ ਆਪਣਾ ਵਜੂਦ ਉਹਦਾ ਵੱਖਰਾ ਨਜ਼ਰ ਆਉਂਦਾ ਹੈ। ਪਰ ਜਦੋਂ ਉਹਦੇ ਵਿੱਚੋਂ ਹਵਾ ਮੁੱਟ ਜਾਏ, ਖਤਮ ਹੋ ਜਾਏ, ਤਾਂ ਫਿਰ ਉਸ ਦਾ ਹੀ ਰੂਪ ਹੈ। ਇਸੇ ਤਰ੍ਹਾਂ ਜਿਹੜੇ ਜੀਵ ਗੁਰੂ ਕੇ ਸਵਾਰਿਓ, ਜਿਨ੍ਹਾਂ ਵਿੱਚੋਂ ਹਉਮੈ ਦਾ ਅਭਾਵ ਹੋ ਜਾਏ, ਹਉਮੈ ਖਤਮ ਹੋ ਜਾਏ, ਗੁਰੂ ਸਾਹਿਬ ਕਹਿੰਦੇ ਨੇ ਉਸ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਹਨ ਤੇ ਹਉਮੈ ਦੂਰ ਹੁੰਦੀ ਹੈ ਨਾਮ ਨਾਲ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਹੂੰ ਦਾ ਮਤਲਬ ਹਉਮੈ, ਮੇਰੇ ਅੰਦਰ ਕੋਈ ਹਉਮੈ ਨਾ ਰਹੀ। ਜਦੋਂ ਮੈਂ ਉਸ ਨੂੰ ਅਰਾਧਿਆ, ਉਹਦਾ ਸਿਮਰਨ ਕੀਤਾ, ਫਿਰ ਬਚਨ ਕਰਤੇ ਨੇ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ।
ਜਦੋਂ ਕਹਿੰਦੇ ਨੇ ਆਪਾ ਭਾਵ ਖਤਮ ਹੋ ਗਿਆ, ਮੈਂ ਹੁਣ ਜਿੱਧਰ ਦੇਖਦਾ ਮਾਲਕਾ ਮੈਨੂੰ ਤੂੰ ਹੀ ਨਜ਼ਰ ਆਉਂਦਾ, ਕਿਉਂਕਿ ਮੇਰੇ ਅੰਦਰ ਵੀ ਤੇਰਾ ਸਾਖਸ਼ਾਤ ਹੋ ਗਿਆ। ਔਰ ਮੈਂ ਜਦੋਂ ਬਾਹਰ ਤੇਰੇ ਦਰਸ਼ਨ ਕੀਤੇ, ਹਰ ਇੱਕ ਵਿੱਚ ਤੈਨੂੰ ਤੂੰ ਹੀ ਵਿਦਮਾਨ ਨਜ਼ਰ ਆਇਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਐਸੀ ਕਿਰਪਾ ਹੋ ਗਈ। ਤੋ ਗਰੀਬ ਨਵਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਜਦੋਂ ਗੁਰੂ ਨੇ ਕਿਰਪਾ ਕੀਤੀ, ਦਿਆਲਤਾ ਕੀਤੀ, ਤਾਂ ਉਹਨੇ ਮੇਰਾ ਸਾਰਾ ਹਉਮੈ ਦਾ ਰੋਗ ਖਤਮ ਕੀਤਾ।
ਮਨ ਤਨ ਸੀਤਲ ਸੁਖੀ ਭਇਆ, ਪ੍ਰਭ ਧਿਆਵਨ ਜੋਗ।
ਗੁਰੂ ਕੇ ਸਵਾਰੋ ਸਾਹਿਬ ਕਹਿੰਦੇ ਨੇ ਮਨ ਤੇ ਤਨ ਦੋਵੇਂ ਸੁਖੀ ਹੋ ਗਏ। ਕਿਵੇਂ? ਪ੍ਰਭ ਧਿਆਵਣ ਜੋਗ, ਜਦੋਂ ਉਸ ਧਿਆਵਣ ਜੋਗ ਸਿਮਰਨ ਯੋਗ ਵਾਹਿਗੁਰੂ ਨੂੰ ਸਿਮਰਿਆ, ਜਦੋਂ ਗੁਰੂ ਨੇ ਕਿਰਪਾ ਕਰਕੇ ਨਾਮ ਦੀ ਦਾਤ ਦਿੱਤੀ, ਫਿਰ ਤਨ ਵੀ ਸੀਤਾ ਸੁਖੀ ਹੋ ਗਿਆ, ਮਨ ਵੀ ਸੁਖੀ ਹੋ ਗਿਆ। ਅਸੀਂ ਇਹ ਬਚਨ ਬਾਣੀ ਵਿੱਚ ਪੜ੍ਹਦੇ ਹਾਂ, ਤਨ ਵੀ ਹਰਿਆ ਹੋ ਗਿਆ ਤੇ ਮਨ ਵੀ ਹਰਿਆ ਹੋ ਗਿਆ। ਉਥੇ ਹਰਿਆਲੀ ਦੇ ਅਰਥ ਕੋਈ ਰੁੱਖਾਂ ਵਰਗੀ ਹਰਿਆਲੀ ਨਹੀਂ ਹੈ। ਉਥੇ ਹਰਿਆਲੀ ਦੇ ਅਰਥ ਹਨ ਰੋਗਾਂ ਤੋਂ ਮੁਕਤ ਹੋ ਗਿਆ, ਦੋਸ਼ ਤੋਂ ਮੁਕਤ ਹੋ ਗਿਆ, ਉਹਦੇ ਨਾਮ ਵਿੱਚ ਖਿੜ ਗਿਆ। ਜਿਵੇਂ ਅਸੀਂ ਆਪਾਂ ਬਚਨ ਪੜ੍ਹਦੇ ਹਾਂ, ਸਾਹਿਬ ਕਹਿੰਦੇ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ। ਹਰੀ ਦਾ ਨਾਮ ਧਿਆ ਕੇ ਜਪ ਕੇ ਸਿਮਰ ਕੇ ਹਰਿਆ ਹੋ ਜਾਈਦਾ, ਦੁੱਖ ਦੂਰ ਹੋ ਜਾਂਦੇ ਹਨ, ਤਨ ਤੇ ਮਨ ਸੁਖੀ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਵੀ ਜਦੋਂ ਗੁਰੂ ਨੇ ਕਿਰਪਾ ਕੀਤੀ, ਨਾਮ ਦਿੱਤਾ, ਉਸ ਧਿਆਵਣ ਜੋਗ ਪ੍ਰਭੂ ਨੂੰ ਧਿਆਇਆ ਸਿਮਰਿਆ ਤੇ ਤਨ ਤੇ ਮਨ ਸੀਤਲ ਹੋ ਗਏ।
ਰਹਾਉ।
ਇਹ ਬਚਨ ਰਹਾਉ ਦਾ ਮਤਲਬ ਹੈ ਠਹਿਰ ਜਾਓ। ਸ਼ਬਦ ਦਾ ਕੇਂਦਰੀ ਭਾਵ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ। ਵਿਚਾਰ ਕਰੋ, ਵਿਦਵਾਨਾਂ ਨੇ ਇਹਦੇ ਅਰਥ ਕੀਤੇ ਨੇ, ਰੁਕ ਜਾਓ, ਠਹਿਰ ਜਾਓ, ਵਿਚਾਰੋ। ਇਹ ਬਚਨ ਸਤਿਗੁਰਾਂ ਨੇ ਰਹਾਉ ਇਸ ਵਾਸਤੇ ਇਹ ਵਰਤਿਆ ਹੈ।
ਔਖਦ ਹਰ ਕਾ ਨਾਮ ਹੈ, ਜਿਤ ਰੋਗ ਨ ਵਿਆਪੈ।
ਗਰੀਬ ਨਵਾਜ ਪਾਤਸ਼ਾਹ ਮਹਾਰਾਜ ਅੱਗੇ ਬਚਨ ਕਰਦੇ ਨੇ ਵੀ ਪਰਮਾਤਮਾ ਦਾ ਨਾਮ ਔਖਦ ਹੈ। ਔਖਦ ਮਤਲਬ ਦਵਾਈ।
ਪਰਮਾਤਮਾ ਦਾ ਨਾਮ ਔਖਦ ਹੈ ਔਰ ਜਿਹੜਾ ਨਾਮ ਜਪਦਾ ਹੈ, ਜਿਹੜਾ ਬੰਦਗੀ ਕਰਦਾ ਹੈ, ਸਾਹਿਬ ਕਹਿੰਦੇ ਨੇ ਵੀ ਉਹਨੂੰ ਰੋਗ ਨਹੀਂ ਵਿਆਪਦਾ। ਦੇਖੋ, ਜਿਹੜੀ ਬੇਨਤੀ ਕਰ ਰਿਹਾ ਸਾਂ, ਪਰਮਾਤਮਾ ਦਾ ਨਾਮ ਦਵਾਈ ਹੈ। ਜਿਹੜਾ ਨਾਮ ਜਪਦਾ ਹੈ, ਬੰਦਗੀ ਕਰਦਾ, ਗੁਰੂ ਕੇ ਸਵਾਰ, ਉਹਨੂੰ ਕਦੀ ਵੀ ਰੋਗ ਵਿਆਪਦੇ ਨਹੀਂ, ਨਾ ਹਉਮੈ ਦਾ ਰੋਗ, ਨਾ ਕੋਈ ਹੋਰ ਰੋਗ। ਵੈਸੇ ਤਾਂ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤਾ ਹੈ ਨਾ ਵੀ ਸਾਰੀ ਦੁਨੀਆ ਰੋਗੀ ਹੈ, ਜੋ ਵੀ ਇਸ ਸੰਸਾਰ ਵਿੱਚ ਨਜ਼ਰ ਆਉਂਦਾ ਸਾਰੇ ਰੋਗੀ ਨੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਸਤਿਗੁਰੂ ਮੇਰਾ ਰੋਗ ਤੋਂ ਰਹਿਤ ਹੈ, ਨਿਰਲੇਪ ਹੈ। ਔਰ ਚੇਤੇ ਰੱਖਣਾ, ਉਹ ਗੁਰੂ ਜਦੋਂ ਕਿਧਰੇ ਨਾਮ ਦੀ ਦਵਾਈ ਕਿਸੇ ਨੂੰ ਦਿੰਦਾ ਹੈ ਤੇ ਨਾਮ ਜਪਾ ਕੇ ਨਾਮ ਜਪਣ ਵਾਲੇ ਨੂੰ ਵੀ ਅਰੋਗ ਕਰ ਦਿੰਦਾ ਹੈ। ਨਾਮ ਵਿੱਚ ਇੰਨੀ ਬਰਕਤ ਹੈ।
ਸਾਧ ਸੰਗ ਮਨ ਤਨ ਹਿਤੈ, ਫਿਰ ਦੁਖ ਨ ਜਾਪੈ।
ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਵੀ ਜਿਹੜੇ ਸਾਧ ਸੰਗਤ ਵਿੱਚ ਬੈਠ ਕੇ ਮਨ ਕਰਕੇ ਤਨ ਕਰਕੇ ਉਸ ਪਰਮਾਤਮਾ ਦੇ ਨਾਮ ਨਾਲ ਹਿੱਤ ਕਰਦੇ ਨੇ, ਜਪਦੇ ਨੇ, ਹਜ਼ੂਰ ਕਹਿੰਦੇ ਨੇ ਵੀ ਉਹਨਾਂ ਨੂੰ ਕਦੀ ਫਿਰ ਦੁੱਖ ਨਹੀਂ ਲੱਗਦਾ। ਬੜੀ ਵੱਡੀ ਕਿਰਪਾ। ਦੇਖੋ ਕਿੱਡੀ ਵੱਡੀ ਦਿਆਲਤਾ ਸਤਿਗੁਰਾਂ ਨੇ ਸਾਡੇ ਤੇ ਕੀਤੀ, ਕਿੰਨਾ ਸੌਖਾ ਮਾਰਗ ਬਖਸ਼ਿਸ਼ ਕੀਤਾ। ਸਾਨੂੰ ਨਹੀਂ ਕਿਹਾ ਕਿ ਤੂੰ ਜੰਗ ਪਰਿਵਾਰ ਛੱਡ ਕੇ ਜੰਗਲਾਂ ਵਿੱਚ ਜਾ ਕੇ ਨਾਮ ਜਪ ਜਾਂ ਤਾਂ ਤੇਰਾ ਭਲਾ ਹੋਵੇਗਾ। ਸਾਨੂੰ ਇਹ ਨਹੀਂ ਆਖਿਆ ਕਿ ਤੂੰ ਕੋਈ ਆਪਣੇ ਤਨ ਨੂੰ ਤਪਾ ਤਾਂ ਤੇਰਾ ਭਲਾ ਹੋਵੇਗਾ, ਜਾਂ ਤੂੰ ਕੋਈ ਕਰਮ ਕਾਂਡ ਕਰ ਤਾਂ ਤੇਰਾ ਭਲਾ ਹੋਵੇਗਾ। ਸਤਿਗੁਰਾਂ ਨੇ ਏਡੀ ਦਿਆਲਤਾ ਕੀਤੀ, ਜਦੋਂ ਗੁਰਮਤਿ ਦਾ ਪ੍ਰਕਾਸ਼ ਕੀਤਾ, ਕਹਿਣ ਲੱਗੇ ਤੂੰ ਸੰਗਤ ਵਿੱਚ ਬੈਠ ਕੇ ਨਾਮ ਜਪ। ਜਿਹੜਾ ਸੰਗਤ ਵਿੱਚ ਬੈਠ ਕੇ ਨਾਮ ਜਪਣਗੇ ਉਹਨਾਂ ਦਾ ਭਲਾ ਹੋ ਜਾਏਗਾ। ਇਹ ਤਪਾਂ ਸਿਰ ਤਪ ਹੈ। ਸਾਧ ਸੰਗਤ ਸਭ ਤੋਂ ਵੱਡੀ ਗੁਰੂ ਕੇ ਸਵਾਰ ਬਖਸ਼ਿਸ਼ ਹੈ। ਔਰ ਗੁਰੂ ਸਾਹਿਬ ਜੀ ਨੇ ਤੋਂ ਪੁੱਛਿਆ ਸੀ ਸਿੱਖ ਨੇ, ਮਹਾਰਾਜ ਕਿਰਪਾ ਕਰੋ, ਸੰਗਤ ਵਿੱਚ ਨਾਮ ਜਪਣਾ ਜ਼ਰੂਰੀ ਹੈ? ਕਹਿਣ ਲੱਗੇ ਹਾਂ। ਪੁੱਛਿਆ ਜੀ ਕਿਉਂ? ਤੇ ਸਤਿਗੁਰੂ ਬਚਨ ਕਰਦੇ ਨੇ ਵੀ ਸੰਗਤ ਵਿੱਚ ਰੱਬ ਵਸਦਾ ਹੈ।
ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਪ੍ਰਮਾਤਮਾ ਦਾ ਵਾਸਾ ਹੈ। ਜਦੋਂ ਤੂੰ ਸੰਗਤ ਵਿੱਚ ਬੈਠ ਕੇ ਨਾਮ ਜਪੇਗਾ, ਤੇਰੇ ਜੀਵਨ ਦਾ ਭਲਾ ਹੋਵੇਗਾ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ ਵੀ ਜਿਹੜੇ ਸੰਗਤ ਵਿੱਚ ਬੈਠ ਕੇ ਤਨ ਕਰਕੇ ਮਨ ਕਰਕੇ ਨਾਮ ਨਾਲ ਹਿੱਤ ਜੋੜ ਕੇ ਪਿਆਰ ਕਰਕੇ ਨਾਮ ਜਪਦੇ ਨੇ, ਉਹਨਾਂ ਦਾ ਨੂੰ ਦੁੱਖ ਨਹੀਂ ਲੱਗਦਾ, ਉਹ ਹਮੇਸ਼ਾ ਅਰੋਗ ਹਨ।
ਹਰ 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 ਜਾਪੀਐ ਅੰਤਰ ਲਿਵ ਲਾਏ।
ਗਰੀਬ ਨਵਾਜ ਪਾਤਸ਼ਾਹ ਜੀ ਅੱਗੇ ਉਪਦੇਸ਼ ਕਰਦੇ ਨੇ, ਭਈ ਰੱਬ ਦੇ ਨਾਮ ਨੂੰ, ਵਾਹਿਗੁਰੂ ਦੇ ਨਾਮ ਨੂੰ ਜਪੀਏ, ਹਰ ਵੇਲੇ ਜਪੀਏ ਤੇ ਅੰਤਰ ਆਤਮੇ ਲਿਵ ਲਾ ਕੇ ਧਿਆਨ ਨਾਲ। ਜਿਵੇਂ ਆਪਾਂ ਪੜ੍ਹਦੇ ਆ ਨਾ ਵੀ ਸੁਰਤ ਜੋੜ ਕੇ, ਲਿਵ ਲਾ ਕੇ, ਧਿਆਨ ਇਕਾਗਰ ਕਰਕੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੇਤ। ਇਕਾਗਰ ਚਿੱਤ ਕਰਕੇ ਸੁਰਤ ਜੋੜ ਕੇ ਕਹਿੰਦੇ ਹਰ ਵੇਲੇ ਨਾਮ ਜਪਣਾ ਚਾਹੀਦਾ ਹੈ। ਇਹੀ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਲਾਹਾ ਹੈ। ਜਿਹੜੀ ਕਾਇਆ ਉਸ ਨਾਲ ਲਿਵ ਨਹੀਂ ਜੋੜਦੀ, ਉਹਦੇ ਬਾਰੇ ਅਸੀਂ ਬਚਨ ਪੜ੍ਹਦੇ ਹਾਂ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਏ ਨਾਹੀ ਕਿਰਪਾ ਕਰ ਬਨਵਾਰੀਆ, ਇਸ ਨੂੰ ਹੋਰ ਥਾਉ ਨਾਹੀ ਸ਼ਬਦ ਲਾਗ ਸਵਾਰੀਆ, ਕਹੇ ਨਾਨਕ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ। ਲਿਵ ਤੋਂ ਬਿਨਾ ਇਸ ਦੇਹ ਦੀ ਕੋਈ ਗੁਰੂ ਕੇ ਸਵਾਰਿਓ ਕੀਮਤ ਨਹੀਂ ਹੈ। ਤਾਂ ਗੁਰੂ ਸਾਹਿਬ ਬਚਨ ਕਰਦੇ ਨੇ ਵੀ ਜਿਹੜੇ ਲਿਵ ਲਾ ਕੇ ਅੰਤਰ ਆਤਮੇ ਹਰ ਵੇਲੇ ਨਾਮ ਜਪਦੇ ਹਨ, ਉਹਨਾਂ ਦਾ ਭਲਾ ਹੁੰਦਾ ਹੈ। ਇਸ ਕਰਕੇ ਭਾਈ ਹਰ ਵੇਲੇ ਅੰਤਰ ਆਤਮੇ ਉਸ ਪਰਮਾਤਮਾ ਦੀ ਸਿਫਤ ਕਰਨੀ ਚਾਹੀਦੀ ਹੈ।
ਕਿਲ ਵਿਖ ਉਤਰਹਿ ਸੁਧ ਹੋਏ ਸਾਧੂ ਸਰਣਾਈ।
ਕਿਲ ਵਿਖ ਦਾ ਭਾਵ ਮਤਲਬ ਹੈ ਪਾਪ, ਵੱਡੇ ਵੱਡੇ ਪਾਪ ਜਿਹੜੇ ਨਾਮ ਜਪਦੇ ਨੇ। ਔਰ ਅੱਗੇ ਇੱਕ ਬਚਨ ਕੀਤਾ, ਸਾਧੂ ਸਰਣਾਈ, ਜਿਹੜੇ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਬੈਠਦੇ ਨੇ, ਔਰ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਜਿਹੜੇ ਨਾਮ ਜਪਦੇ ਨੇ, ਉਹਨਾਂ ਦੇ ਵੱਡੇ ਵੱਡੇ ਪਾਪ, ਵੱਡੇ ਵੱਡੇ ਔਗਣ ਸਾਰੇ ਉਤਰ ਜਾਂਦੇ ਨੇ। ਦੇਖੋ ਕਿੱਡੀ ਵੱਡਾ, ਕਿੱਡੀ ਵੱਡੀ ਕਿਰਪਾ।